ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ, ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ।
ਹੱਸਦੇ ਵਸਦੇ ਰਹੋ।
ਤੇ ਆਪਾਂ ਆਪਣੀ ਸਾਰੀ ਸੰਗਤ ਦਾ welcome ਕਰਦੇ ਹਾਂ ਜੀ ਆਪਣੇ ਚੈਨਲ Wah Punjabi Reaction ਤੇ।
Wah Punjabi Reaction ਤੇ।
ਤੇ ਚੈਨਲ ਤੇ ਨਵੇਂ ਆਉਣ ਵਾਲੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦੇ ਬਟਨ ਨੂੰ ਵੀ ਦਬਾ ਦੇਣ, ਵੀਡੀਓ ਨੂੰ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ ਅਗਰ ਵੀਡੀਓ ਅੱਛੀ ਲੱਗਦੀ ਹੈ ਤੇ, ਨਹੀਂ ਲੱਗਦੀ ਤੇ ਬੇਸ਼ੱਕ ਇਗਨੋਰ ਕਰ ਦਿਆ ਕਰੋ। ਲੇਕਿਨ ਆਪਾਂ ਜਿਹੜੀ ਵੀਡੀਓ ਦੇਖ ਰਹੇ ਹਾਂ ਯਾਰ, ਆਪਾਂ ਪੋਡਕਾਸਟ ਦੇਖ ਰਹੇ ਹਾਂ ਜੀ ਇੱਕ ਲੜਕੀ ਦਾ ਜਿਹੜੀ ਕਿ ਸਿੱਖ ਹਿਸਟਰੀ ਤੋਂ ਬਿਲੋਂਗ ਕਰਦੀ ਹੈ ਜੀ, Prabhleen Kaur। ਉਹਦਾ ਆਪਾਂ ਦੇਖ ਰਹੇ ਹਾਂ ਜੀ, ਉਹਦੇ ਦੋ ਪਾਰਟ ਆਪਾਂ ਨੇ ਦੇਖ ਲਏ ਨੇ, ਤੀਸਰਾ ਪਾਰਟ ਆਪਾਂ ਦੇਖਣ ਜਾ ਰਹੇ ਹਾਂ ਅੱਜ। ਤੇ ਪਹਿਲੇ ਵੀਡੀਓ ਵੇਖ ਲੈਂਦੇ ਆ, ਫਿਰ ਬਾਕੀ ਗੱਲਾਂ ਬਾਅਦ ਵਿੱਚ ਕਰਦੇ ਹਾਂ। Let's get started.
ਕਿਹਾ?
ਮੈਨੂੰ ਉਹਨਾਂ ਦਾ ਫੋਨ ਆਂਦਾ ਹੈ, ਕਹਿੰਦੇ ਨੇ, ਅ, ਫਤਿਹ ਬੁਲਾਉਂਦੇ ਨੇ, ਕਹਿੰਦੇ ਨੇ ਤੁਸੀਂ ਇਹ ਕੀ ਵੀਡੀਓ ਬਣਾ ਕੇ ਪਾਈ ਹੈ, ਤੁਸੀਂ ਗੁਰਦੁਆਰਾ ਬੰਗਲਾ ਸਾਹਿਬ ਦੀ ਬਦੀ- ਬੇਅਦਬੀ ਕਰਨਾ ਚਾਹ ਰਹੇ ਹੋ।
ਹੂੰ।
ਮੈਂ ਕਿਹਾ ਵੀਰ ਜੀ ਮੈਂ ਕਿੱਥੇ ਬੰਗਲਾ ਸਾਹਿਬ ਦੀ ਬੇਅਦਬੀ ਕਰ ਦਿੱਤੀ? ਨਹੀਂ, ਤੁਸੀਂ ਸੰਗਤਾਂ ਨੂੰ ਕਹਿ ਰਹੇ ਹੋ ਮੈਨੂੰ ਗੁਰੂ ਘਰ ਦੇ ਵਿੱਚ ਜਾਣ ਤੋਂ ਡਰ ਲੱਗਦਾ ਹੈ। ਮੈਂ ਕਿਹਾ ਭਾਈ ਸਾਹਿਬ ਪਹਿਲੀ ਗੱਲ ਇਹ ਤੁਸੀਂ ਵੀਡੀਓ ਨੂੰ ਪੂਰਾ ਸੁਣੋ। ਮੁਸਲਮਾਨ ਭੈਣ ਆਈ ਸੀ ਗੁਰੂ ਘਰ, ਤੁਹਾਡੇ ਸੇਵਾਦਾਰਾਂ ਨੇ ਬਦਤਮੀਜ਼ੀ ਨਾਲ ਗੱਲ ਕੀਤੀ ਤੇ ਅੱਗੋਂ ਉਸ ਭੈਣ ਦਾ ਕਹਿਣਾ ਸੀ I am scared of this place, ਮੈਨੂੰ ਗੁਰੂ ਘਰ ਆਉਣ ਤੋਂ ਡਰ ਲੱਗਦਾ ਹੈ।
ਹੂੰ।
ਤੇ ਅੱਗੋਂ ਮੇਰਾ ਸਟਾਫ ਇੰਨਾ ਪੜ੍ਹਿਆ ਲਿਖਿਆ ਨਹੀਂ ਹੈ ਜੀ। ਮੈਂ ਕਿਹਾ ਭਾਵੇਂ ਪੜ੍ਹੇ ਲਿਖੇ ਦੀ ਗੱਲ ਵੱਖਰੀ ਹੁੰਦੀ ਹੈ, ਘੱਟੋ ਘੱਟ ਇੱਕ ਸਲੀਕਾ ਤੇ ਮਾਂ ਆਪਣੇ ਢਿੱਡੋਂ ਹੀ ਆਪਣੇ ਬੱਚਿਆਂ ਨੂੰ ਸਿਖਾਉਂਦੀ ਹੈ ਕਿ ਕਿਸੇ ਨਾਲ ਪਿਆਰ ਨਾਲ ਗੱਲ ਕਿੱਦਾਂ ਕਰੀਦੀ ਹੈ। ਇਹਦੇ 'ਚ ਕੋਈ ਪੜ੍ਹਾਈ ਜਾਂ ਕੋਈ ਸਟਾਫ ਦੀ ਤੇ ਕੋਈ ਗੱਲ ਹੀ ਨਹੀਂ।
ਹੂੰ।
ਅੱਗੋਂ ਕਹਿੰਦੇ ਨੇ ਨਹੀਂ ਤੁਸੀਂ ਇਸ ਵੀਡੀਓ ਨੂੰ ਡਿਲੀਟ ਕਰੋ, ਤੁਸੀਂ ਬੰਗਲਾ ਸਾਹਿਬ ਨੂੰ ਬਦਨਾਮ ਕਰਨਾ ਚਾਹੁੰਦੇ ਹੋ। ਮੈਂ ਕਿਹਾ ਇਸ ਵੀਡੀਓ ਨੂੰ ਡਿਲੀਟ ਕਰਾਉਣ ਦੀ ਬਜਾਏ ਇੱਕ ਵਾਰੀ ਤੁਸੀਂ ਆਪਣੇ ਸੇਵਾਦਾਰਾਂ ਦੀ ਮੀਟਿੰਗ ਬੁਲਾਓ, ਉਹਨਾਂ ਨੂੰ ਬਿਠਾ ਕੇ ਸਮਝਾਓ ਕਿ ਕੋਈ ਵੀ ਜਦੋਂ ਸੰਗਤ ਆਂਦੀ ਹੈ, ਠੀਕ ਆ ਤੁਹਾਡੇ ਰੂਲਸ ਰੈਗੂਲੇਸ਼ਨਸ ਨੇ, ਪਰ ਤੁਹਾਡੇ ਕੁਝ ਵੀ ਬੋਲੇ ਨਾਲ ਕਿਸੇ ਦਾ ਦਿਲ ਕਿੰਨਾ ਦੁੱਖ ਸਕਦਾ ਹੈ, ਉਸ ਚੀਜ਼ ਦਾ ਧਿਆਨ ਰੱਖਿਆ ਜਾਵੇ। ਅੱਗੋਂ ਕਹਿੰਦੇ ਨੇ ਤੂੰ ਜਾਣਦੀ ਨਹੀਂ ਹੈ ਮੈਂ ਕੌਣ ਆ, ਮੇਰੀ ਪਾਵਰ ਕਿੰਨੀ ਹੈ। ਮੈਂ ਕਿਹਾ ਭਾਈ ਸਾਹਿਬ ਤੁਹਾਡੀ ਪਾਵਰ ਜੋ ਵੀ ਹੈ, ਪਰ ਇਹ ਵੀਡੀਓ ਡਿਲੀਟ ਨਹੀਂ ਹੋਣ ਵਾਲੀ। ਕਹਿੰਦੇ ਤੁਸੀਂ ਯੂ- ਤੁਸੀਂ ਯੂਥ ਕੋਈ ਵੀ ਮੁੱਦਾ ਚੱਕ ਕੇ ਮੀਡੀਆ ਤੇ ਆ ਕੇ ਬੋਲ ਦਿੰਦੇ ਹੋ। ਜਦੋਂ ਦਰਬਾਰ ਸਾਹਿਬ ਕੋਈ ਯੋਗਾ ਕਰਦਾ ਹੈ, ਜਦੋਂ ਕੋਈ ਡਾਂਸ ਦੀ ਵੀਡੀਓ ਬਣਦੀ ਹੈ, ਉਦੋਂ ਕੌਣ ਰਿਸਪੌਂਸਿਬਲ ਹੁੰਦਾ ਹੈ? ਸੇਵਾਦਾਰ ਰਿਸਪੌਂਸਿਬਲ ਹੁੰਦੇ ਨੇ। ਤੇ ਸਾਡੇ ਸੇਵਾਦਾਰਾਂ ਦਾ ਫਰਜ਼ ਬਣਦਾ ਹੈ ਸੰਗਤਾਂ ਨੂੰ ਟੋਕਣਾ। ਅਗਰ ਇੱਦਾਂ ਦੀ ਕੋਈ ਬਦਤਮੀਜ਼ੀ ਹੋਈ ਸੀ, ਤੁਹਾਡਾ ਫਰਜ਼ ਬਣਦਾ ਸੀ ਗੁਰਦੁਆਰਾ ਕਮੇਟੀ ਦੇ ਵਿੱਚ ਆਉਣ ਦਾ। ਅੱਗੋਂ ਮੇਰਾ ਜਵਾਬ ਸੀ ਕਿ ਭਾਈ ਸਾਹਿਬ ਅਗਰ ਤੁਹਾਡੀ ਕਮੇਟੀਆਂ ਨੇ ਸਾਡੇ ਯੂਥ ਦੀ ਇੰਨੀ ਸੁਣੀ ਹੁੰਦੀ ਨਾ, ਤੇ ਸਾਡੇ ਵਰਗੀ ਯੂਥ ਨੂੰ ਮੀਡੀਆ ਤੇ ਆ ਕੇ ਆਪਣੀ ਗੱਲ ਰੱਖਣ ਦੀ ਲੋੜ ਨਾ ਪੈਂਦੀ। ਕਹਿੰਦੇ ਨਹੀਂ ਤੁਸੀਂ ਇਸ ਵੀਡੀਓ ਨੂੰ ਡਿਲੀਟ ਕਰੋ। ਮੈਂ ਕਿਹਾ ਭਾਈ ਸਾਹਿਬ ਇਹ ਵੀਡੀਓ ਡਿਲੀਟ ਨਹੀਂ ਹੋਵੇਗੀ।
ਬੰਗਲਾ ਸਾਹਿਬ 'ਚ ਹਜ਼ਾਰਾਂ ਕੰਮ ਉਹ ਵੀ ਤਾਂ ਹੋ ਰਹੇ ਆ, ਚੰਗੇ ਹੋ ਰਹੇ ਆ। ਜਿਹੜੇ ਅਸੀਂ ਇਹ ਗੱਲ ਕਰਦੇ ਹਾਂ ਕਿ ਲੱਖਾਂ ਲੋਕ ਉੱਥੇ ਲੰਗਰ ਛਕ ਕੇ ਜਾਂਦੇ ਆ ਰੋਜ਼, ਹਸਪੀਟਲਸ ਚੱਲ ਰਹੇ ਨੇ, ਸਕੂਲਸ ਚੱਲ ਰਹੇ ਆ ਦਿੱਲੀ ਕਮੇਟੀ ਦੇ ਵੱਲੋਂ, ਤਾਂ ਸਿਰਫ ਨੈਗੇਟਿਵ ਵੀਡੀਓ ਕਿਉਂ? ਪੋਜ਼ਿਟਿਵ ਗੱਲ ਕਦੋਂ ਕੀਤੀ ਤੁਸੀਂ? ਪੋਜ਼ਿਟਿਵ ਵੀ ਕਰਦੇ ਫਿਰ ਗੱਲ, ਫਿਰ ਅਸੀਂ ਮੰਨਦੇ ਕਿ ਪੈਰਲਲ ਹੈ, ਤੁਸੀਂ ਸੱਚੇ ਹੋ, ਤੁਸੀਂ ਚੰਗੀ ਗੱਲ ਵੀ ਰੱਖਦੇ ਹੋ।
ਅਸੀਂ
ਇਹ ਲੱਗ ਰਿਹਾ ਕਿ ਪਲੈਨਡ ਹੈ ਕਿ ਦਿੱਲੀ ਕਮੇਟੀ ਨੂੰ ਜਾਂ ਦਿੱਲੀ ਦੇ ਗੁਰਦੁਆਰਿਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਵੀਰ ਜੀ, ਮੇਰਾ ਇਸ਼ੂ ਪਹਿਲਾਂ ਕਿਸੇ ਵੀ ਕਮੇਟੀ ਦੇ ਨਾਲ ਨਹੀਂ ਸੀ। ਮੇਰਾ ਇੱਕ ਮੁੱਦਾ ਸੀ ਇਨਸਾਨੀਅਤ ਦੇ ਨਾਤੇ ਕਿ ਅਗਰ ਇੱਕ ਭੈਣ ਦੇ ਨਾਲ ਇੱਦਾਂ ਦੀ ਗੱਲ ਹੋਈ ਹੈ ਤੇ ਸਾਡੇ ਸੇਵਾਦਾਰਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਭ ਦੇ ਨਾਲ ਪਿਆਰ ਦੇ ਨਾਲ ਗੱਲ ਕਰੀਏ।
ਹੂੰ
ਪਰ ਜਦੋਂ ਰਣਜੀਤ ਸਿੰਘ ਜੀ ਨੇ ਮੈਨੂੰ ਸਿਖਾਈ ਹੋਈ ਮਰਿਆਦਾ ਨੂੰ ਭੰਗ ਕਰਕੇ ਉਹੀ ਕੰਮ ਆਪ ਕੀਤਾ, then ਮੇਰਾ ਇਸ਼ੂ ਗੁਰਦੁਆਰਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇਹ ਬਣ ਗਿਆ। ਜਦੋਂ ਪੀਟੀਸੀ ਨਿਊਜ਼ ਵਾਲੇ ਹਰਮੀਤ ਸਿੰਘ ਜੀ ਕਾਲਕਾ ਜੀ ਨੂੰ ਤੱਕ ਪੁੱਛਦੇ ਨੇ ਕਿ ਭਾਈ ਸਾਹਿਬ, ਤੁਹਾਡੇ ਗੁਰਦੁਆਰੇ ਦੇ ਵਿੱਚ ਬੀਬੀ ਵੱਲੋਂ ਐਲੀਗੇਸ਼ਨ ਲਾਇਆ ਗਿਆ ਹੈ ਕਿ ਸੰਗਤਾਂ ਨੂੰ ਵੀਡੀਓਗ੍ਰਾਫੀ ਨਾਟ ਅਲਾਊਡ ਕਰਕੇ ਤੁਸੀਂ ਲੀਡਰਾਂ ਨੂੰ ਕਿਵੇਂ ਅਲਾਉ ਕਰ ਦਿੱਤੀ, ਅੱਗੋਂ ਉਹਨਾਂ ਦਾ ਕੀ ਜਵਾਬ ਸੀ ਕਿ ਇਹ ਤਾਂ ਪਬਲਿਕ ਡੋਮੇਨ ਦੀ ਗੱਲ ਹੈ ਜੀ, ਪਬਲਿਕ ਨੂੰ ਹੀ ਪੁੱਛੋ। ਅਰੇ ਕਿਉਂ ਪੁੱਛੋ ਪਬਲਿਕ ਨੂੰ? ਗੁਰਦੁਆਰਾ ਤੁਹਾਡਾ, ਪ੍ਰਧਾਨ ਤੁਸੀਂ ਗੁਰਦੁਆਰੇ ਦੇ, ਤੁਹਾਡੇ ਅੰਡਰ ਕੁਝ ਵੀ ਐਕਟੀਵਿਟੀ ਹੋ ਰਹੀ ਹੈ, who is responsible for that? ਪ੍ਰਧਾਨ ਸਾਹਿਬ।
ਹੂੰ
ਅੱਗੋਂ ਉਹਨਾਂ ਨੇ ਸੰਗਤ ਤੇ ਗੱਲ ਛੱਡਤੀ ਕਿ ਇਹ ਤਾਂ ਪਬਲਿਕ ਡੋਮੇਨ ਦੀ ਗੱਲ ਹੈ। ਉਹ ਕਹਿੰਦੇ ਚਲੋ ਠੀਕ ਹੈ, ਇਸ ਗੱਲ ਦਾ ਜਵਾਬ ਦਿਓ ਕਿ ਤੁਹਾਡੇ ਰਣਜੀਤ ਸਿੰਘ ਜੀ ਨੇ, ਬੀਬੀ Prabhleen Kaur ਨੇ ਇੱਦਾਂ ਬੋਲਿਆ ਕਿ ਮੈਨੂੰ ਫੋਨ ਕੀਤਾ ਹੈ, ਧਮਕੀ ਭਰਿਆ ਕਾਲ ਕੀਤਾ ਹੈ। ਕਹਿੰਦੇ ਇਹ ਤਾਂ ਫਿਰ ਰਣਜੀਤ ਸਿੰਘ ਜੀ ਨੂੰ ਪੁੱਛੋ। ਕਿਉਂ ਪੁੱਛੀਏ ਰਣਜੀਤ ਸਿੰਘ ਜੀ ਨੂੰ? ਗੁਰਦੁਆਰਾ ਸਾਹਿਬ ਦੇ ਪ੍ਰੈਜ਼ੀਡੈਂਟ ਉਹ ਨੇ, ਉਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਦੇ ਗੁਰੂ ਘਰ ਦੇ ਵਜ਼ੀਰ ਅਗਰ ਕੋਈ ਹਰਕਤ ਕਰਦੇ ਨੇ। ਪ੍ਰਧਾਨ ਸਾਹਿਬ ਨੇ ਕਿਹਾ ਕਿ ਪ੍ਰਭਲੀਨ ਨੂੰ ਸਾਡੇ ਕੋਲ ਆ ਕੇ ਗੱਲ ਕਰਨੀ ਚਾਹੀਦੀ ਸੀ। ਮੈਂ ਕਹਾਂ ਕਿ ਤੁਹਾਡੇ ਰਣਜੀਤ ਸਿੰਘ ਜੀ ਨੂੰ ਮੈਨੂੰ ਫੋਨ ਕਰਕੇ ਧਮਕਾਉਣ ਤੋਂ ਪਹਿਲਾਂ ਕਮੇਟੀ ਨਾਲ ਗੱਲ ਕਰਨੀ ਚਾਹੀਦੀ ਸੀ। ਮੈਨੂੰ ਫੋਨ ਕਰਕੇ ਬੁਲਾਉਂਦੇ, ਰਕਾਬਗੰਜ ਸਾਹਿਬ ਮੀਟਿੰਗ ਰੱਖਦੇ ਕਿ ਇੱਦਾਂ ਇੱਦਾਂ ਇੱਕ ਬੀਬੀ ਨੇ ਵੀਡੀਓ ਪਾਈ ਹੈ।
ਤੁਸੀਂ ਤੁਸੀਂ ਆਡੀਓ ਜਾਰੀ ਕਰ ਦਿਓ, ਤੁਸੀਂ ਜਿਹੜੀ ਤੁਹਾਨੂੰ ਫੋਨ ਕੀਤਾ ਉਹ ਆਡੀਓ ਜਾਰੀ ਕਰ ਦਿਓ ਤੁਸੀਂ।
ਵੀਰ ਜੀ ਵੀਰ ਜੀ ਮੈਂ ਆਡੀਓ ਨਹੀਂ ਉਦੋਂ ਰਿਕਾਰਡ ਕਰ ਪਾਈ ਕਿਉਂਕਿ ਮੈਂ ਸਮਾਗਮ ਤੇ ਸੀ, ਮੇਰੇ ਲਾਗੇ ਸੰਗਤ ਸੀ। ਪਰ ਮੈਂ ਇਸ ਕੰਪਲੇਂਟ ਨੂੰ ਲੈ ਕੇ ਮੈਂ ਆਪਣੇ ਨੀਅਰ ਬਾਏ ਥਾਣੇ ਵੀ ਗਈ ਹਾਂ, ਉੱਥੇ ਵੀ ਮੈਂ ਰਿਪੋਰਟ ਕਰਵਾਈ ਹੈ, ਮੈਂ ਸਾਈਬਰ ਸੈੱਲ 'ਚ ਵੀ ਗਈ ਹਾਂ। ਮੈਂ ਇਹ ਵੀ ਪਤਾ ਕਰਨ ਗਈ ਹਾਂ ਕਿ ਕੱਲ੍ਹ ਨੂੰ ਅਗਰ ਰਣਜੀਤ ਸਿੰਘ ਜੀ ਮੁਕਰ ਵੀ ਜਾਣ ਨਾ ਕਿ ਇਹ ਕਾਲ ਤੇ ਮੈਂ ਕੀਤਾ ਹੀ ਨਹੀਂ ਸੀ ਜੀ, ਮੈਂ ਉੱਥੇ ਜਾ ਕੇ ਸਾਈਬਰ ਸੈੱਲ ਨੂੰ ਪੂਰਾ ਪੁੱਛ ਕੇ ਆਈ ਹਾਂ, ਪ੍ਰੂਫ ਲੈ ਕੇ ਆਈ ਹਾਂ।
ਹੂੰ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ ਉਹਨਾਂ ਨੂੰ, ਜੇ ਉਹ ਗੱਲ ਕਰ ਸਕਣਗੇ ਆਪਾਂ ਲਾਈਨ ਤੇ ਲੈ ਲੈਂਦੇ ਹਾਂ ਉਹਨਾਂ ਨੂੰ।
ਬਿਲਕੁਲ ਬਿਲਕੁਲ।
ਆਪਾਂ ਭਾਈ ਰਣਜੀਤ ਸਿੰਘ
ਠੀਕ ਠੀਕ।
ਭਾਈ ਸਾਹਿਬ, SIMRANJOT SINGH MAKKAR ਗੱਲ ਕਰ ਰਹੇ ਹਾਂ ਜੀ ਐਸ ਐਮ ਟੀ ਵੀ ਤੋਂ। ਅਸੀਂ ਇਸ ਵੇਲੇ ਇੱਕ ਪੋਡਕਾਸਟ 'ਚ ਬੈਠੇ ਹਾਂ ਤੇ ਬੀਬੀ Prabhleen Kaur ਸਾਡੇ ਸਾਹਮਣੇ ਬੈਠੇ ਹੈ ਜੀ। ਹੈਲੋ ਭਾਈ ਸਾਹਿਬ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਜੀ।
ਹੂੰ
ਨਹੀਂ, ਪਰ ਬਹੁਤ ਵੱਡਾ ਮਸਲਾ ਜਿਹੜਾ ਬਣਿਆ ਪਿਆ, ਇਹ ਸੰਗਤ ਦਾ ਵੀ ਸਵਾਲ ਹੈ, ਕੀ ਤੁਸੀਂ ਇਹਨਾਂ ਨੂੰ ਫੋਨ ਕੀਤਾ ਸੀ ਕੋਈ?
ਹੇਠਾਂ ਲਿਖੀਆਂ ਸ਼ਰਤਾਂ ਨੂੰ ਪੜ੍ਹ ਕੇ ਅਤੇ ਸਮਝ ਕੇ ਸਵੀਕਾਰ
ਮੈਂ ਕਾਲ ਕੀਤੀ ਸੀ ਅੱਠ ਵੱਜ ਕੇ ਬਾਈ ਮਿੰਟ ਤੇ ਅਠਾਰਾਂ ਜਨਵਰੀ
ਜੀ
ਤੇ ਨੇਮਕਾਂ ਦੀ ਪਾਲਣਾ ਕਰਾਂਗਾ, ਕਰਾਂਗੀ।
ਰਾਤ ਨੂੰ।
ਜੀ।
ਕਿਸੇ ਗਤੀਵਿਧੀ ਨਹੀਂ ਕਰਾਂਗਾ।
ਅਸੀਂ ਸਿਰਫ ਇੰਨਾ ਜਾਣਨਾ ਚਾਹੁੰਦੇ ਹਾਂ, ਤੁਸੀਂ ਇਹਨਾਂ ਨੂੰ ਕਿਹਾ ਕੀ?
ਮੈਂ
ਸ਼ਰਾਬ, ਸਿਗਰਟ।
ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਕਿਹਾ ਕਿ ਬੰਗਲਾ ਸਾਹਿਬ ਤੋਂ ਮੈਨੂੰ ਡਰ ਲੱਗਦਾ ਹੈ, ਵੀ ਤੁਸੀਂ ਵੀਡੀਓ ਡਿਲੀਟ ਕਰ ਦਿਓ, ਮੈਂ ਤੁਹਾਡਾ ਫਾਦਰ ਬੋਲਦਾ, ਤੁਸੀਂ ਬੱਚਾ ਸਮਾਨ ਹੋ।
ਹੂੰ
ਮੈਂ ਪੰਦਰਾਂ ਮਿੰਟ ਸਮਝਾਉਂਦਾ ਰਿਹਾ, ਇਹਨਾਂ ਨੇ ਕਹਿੰਦੇ ਮੈਂ ਨਹੀਂ ਕਰਨੀ। ਮੈਂ ਕਿਹਾ ਬੇਟੇ ਫਿਰ ਗੱਲ ਕਰਨ ਦਾ ਫਾਇਦਾ ਹੀ ਕੋਈ ਨਹੀਂ।
ਤੁਸੀਂ ਇਹ ਕਿਹਾ ਕਿ ਮੇਰੀ ਤਾਕਤ ਪਤਾ ਹੈ ਤੈਨੂੰ, ਮੈਂ ਕੌਣ ਬੋਲਦਾ?
ਨਾ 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 ਨਾ, ਇਹ ਇਹ ਤੇ ਗੱਲਾਂ ਕਰਨ ਵਾਲੀਆਂ ਨੇ। ਇਹ ਇਹ ਤੇ ਕਹਿੰਦੇ ਸਾਡੇ ਕੋਲ ਰਿਕਾਰਡਿੰਗ ਆ ਗਈ, ਸਾਰਾ ਕੁਝ ਆ ਗਿਆ, ਦੇ ਦੇਣ ਸੰਗਤ ਨੂੰ।
ਨਹੀਂ, ਇਹ ਕਹਿ ਰਹੇ ਇਹਨਾਂ ਕੋਲ ਕੋਈ ਰਿਕਾਰਡਿੰਗ।
ਇਹਨਾਂ ਦੇ ਇਹਨਾਂ ਦੇ ਬ੍ਰਦਰ ਅੱਜ ਵੀ ਵੀਡੀਓ ਪਾਈ।
ਹਾਂਜੀ ਦੱਸੋ, ਤੁਸੀਂ ਬੋਲੋ।
ਭਾਈ ਸਾਹਿਬ, ਤੁਸੀਂ ਮੈਨੂੰ ਉਸ ਵੇਲੇ ਨਹੀਂ ਕਿਹਾ ਸੀ ਕਿ ਤੈਨੂੰ ਮੇਰੀ ਪਾਵਰ ਦਾ ਨਹੀਂ ਪਤਾ? ਤੁਸੀਂ ਮੈਨੂੰ ਉਸ ਵੇਲੇ ਨਹੀਂ ਕਿਹਾ ਸੀ?
ਇਹੋ ਜਿਹੀ ਗੱਲ ਇਹੋ ਜਿਹੀ ਗੱਲਾਂ ਕੋਈ ਨਹੀਂ ਬੋਲਦਾ ਹੁੰਦਾ। ਇੱਕ ਇੱਕ ਪਿਓ ਆਪਣੀ ਧੀ ਨੂੰ ਕਦੇ ਇਸ ਤਰ੍ਹਾਂ ਨਹੀਂ ਬੋਲਦਾ।
ਅੱਛਾ ਜੀ, ਤੁਸੀਂ ਉਸ ਵੇਲੇ
ਸੁਣ ਲਓ, ਉਹਨਾਂ ਦੀ ਵੀ ਸੁਣ ਲਓ ਭੈਣ ਜੀ, ਤੁਸੀਂ ਗੱਲ ਰੱਖੋ ਪਰ ਉਹਨਾਂ ਦੀ ਵੀ ਸੁਣ ਲਓ।
ਨਹੀਂ, ਬਿਲਕੁਲ ਤੁਸੀਂ ਕੀ
ਹੂੰ ਠੀਕ ਹੈ, ਠੀਕ ਹੈ, ਮੈਂ ਸਮਝਦਾ ਉਹ ਇੱਕ ਇੱਕ ਪੋਜੀਸ਼ਨ ਤੇ ਬੈਠੇ, ਉਹਨਾਂ ਨੇ ਜੋ ਗੱਲ ਕਰਨੀ ਬਣਦੀ ਸੀ ਆਪਾਂ ਕੀਤੀ ਹੈ।
ਕੱਟਤਾ। ਉਹਨਾਂ ਨੇ ਤੇ ਮੈਨੂੰ ਪੁੱਛਣ ਹੀ ਨਹੀਂ ਦਿੱਤਾ ਕਿ ਤੁਸੀਂ ਮੈਨੂੰ ਇਹ ਗੱਲ ਨਹੀਂ ਬੋਲੀ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੀ ਹਾਂ, ਤੇ ਉਹ ਆਪ ਕੀ ਕਰ ਰਹੇ ਨੇ?
ਹੂੰ
ਸੰਗਤਾਂ ਨੂੰ ਵੀਡੀਓਗ੍ਰਾਫੀ ਮਨਾ ਕਰਕੇ ਆਪ ਲੀਡਰਾਂ ਨੂੰ ਗੁਰੂ ਘਰ ਦੇ ਵਿੱਚ ਬੁਲਾ ਕੇ ਉਹਨਾਂ ਦੇ ਨਾਲ ਮਿਲ ਕੇ ਦਸ ਦਸ ਕੈਮਰਾਮੈਨ ਵੀਡੀਓ ਬਣਵਾ ਰਹੇ ਨੇ। ਹੁਣ ਉਹ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਨਹੀਂ ਕਰ ਰਹੇ। ਮੈਨੂੰ ਤੇ ਫੋਨ ਤੇ ਧਮਕਾਉਣ ਵਾਸਤੇ ਕਿ ਸਾਡੇ ਗੁਰੂ ਘਰ ਦੀ ਮਰਿਆਦਾ ਹੁੰਦੀ, ਮੈਂ ਤੇ ਚੁੱਪ ਵੀ ਕਰ ਗਈ ਕਿ ਚਲੋ ਠੀਕ ਹੈ, ਬੋਰਡ ਲੱਗੇ ਨੇ, ਕਿ ਬੋਰਡ ਸਿਰਫ ਸਾਡੇ ਵਾਸਤੇ ਲੱਗੇ ਨੇ।
ਹੂੰ ਪਰ ਇਹ ਗੱਲ ਕਿਵੇਂ ਪ੍ਰੂਫ ਹੋਊ ਕਿ ਤੁਹਾਨੂੰ ਧਮਕਾਇਆ ਗਿਆ? ਇੱਕ ਬੰਦਾ ਅੱਜ ਹੈੱਡ ਗ੍ਰੰਥੀ ਦੀ ਪੋਜੀਸ਼ਨ ਤੇ ਬੈਠਾ ਹੈ, ਆਪਾਂ ਉਹਦੇ ਨਾਲ ਗੱਲ ਕੀਤੀ ਹੈ, ਉਹ ਕਹਿ ਰਿਹਾ ਕਿ ਮੈਂ ਇਹੋ ਜਿਹੀ ਕੋਈ ਸ਼ਬਦਾਵਲੀ ਵਰਤੀ ਨਹੀਂ ਹੈ। ਹੁਣ ਇਹ ਸੰਗਤ ਅੱਗੇ ਕਿਵੇਂ ਪ੍ਰੂਫ ਹੋਊਗਾ ਕਿ ਉਹਨਾਂ ਨੇ ਤੁਹਾਨੂੰ ਧਮਕਾਇਆ, ਤੁਹਾਨੂੰ ਮਾੜਾ ਚੰਗਾ ਬੋਲਿਆ ਜਾਂ ਤੁਹਾਨੂੰ ਗਲਤ ਬੋਲਿਆ ਉਹਨਾਂ ਨੇ?
ਸਾਹਮਣੇ ਆਉਣ ਨਾ, ਮੈਂ ਵੀ ਤੇ ਤੁਹਾਡੇ ਸਾਹਮਣੇ ਬਹਿ ਕੇ ਇੱਕ ਘੰਟਾ ਗੱਲ ਕਰ ਰਹੀ ਹਾਂ, ਉਹ ਵੀ ਆ ਕੇ ਕਰਨ ਨਾ, ਸਾਰੀ ਗੱਲ ਸਾਹਮਣੇ ਆ ਜਾਏਗੀ।
ਹੂੰ
ਤੁਸੀਂ ਦੋ ਦੋ ਕੁਰਸੀਆਂ ਲਵਾਓ, ਬਿਠਾਓ ਸਾਨੂੰ, ਕਿਉਂ ਨਹੀਂ ਮੁੱਦਾ ਸੋਲਵ ਹੋਏਗਾ? ਉਹ ਸਾਹਮਣੇ ਕਿਉਂ ਨਹੀਂ ਆ ਰਹੇ? ਸਾਨੂੰ ਇੰਗਲੈਂਡ, ਯੂਕੇ, ਕੈਨੇਡਾ, ਅਮਰੀਕਾ ਸਾਰੇ ਨੇ ਕਿ ਭਾਈ ਸਾਹਿਬ ਨੇ ਆਪਣਾ ਫੋਨ ਹੀ ਸਵਿਚ ਆਫ ਕੀਤਾ ਹੋਇਆ ਹੈ। ਵੀਰ ਜੀ, ਮੈਨੂੰ ਇੱਕ ਗੱਲ ਦੱਸੋ, ਉਹ ਤੇ ਹੁਣ ਹੁਣ ਤੇ ਮੁੱਦਾ ਪੁਰਾਣਾ ਹੋ ਗਿਆ ਵੀਰ ਜੀ, ਹੁਣ ਤੇ ਫੋਨ ਔਨ ਹੋ ਗਿਆ।
ਨਹੀਂ ਨਹੀਂ, ਫੋਨ ਤਾਂ ਚੱਲ ਰਿਹਾ, ਆਪਾਂ ਕਾਲ ਕੀਤੀ ਹੈ, ਫੋਨ ਤਾਂ ਚੱਲ ਰਿਹਾ ਹੈ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅਗਰ ਮੈਂ ਤੁਹਾਡੇ ਤੇ ਐਡਾ ਵੱਡਾ ਐਲੀਗੇਸ਼ਨ ਲਾ ਦੇਵਾਂ ਕਿ ਭਾਈ ਸਾਹਿਬ ਤੁਸੀਂ ਮੈਨੂੰ ਫੋਨ ਕਰਕੇ ਧਮਕਾਇਆ ਹੈ, ਤੁਸੀਂ ਮੈਨੂੰ ਧਮਕੀ ਦਿੱਤੀ ਹੈ ਕਿ ਤੂੰ ਜਾਣਦੀ ਨਹੀਂ ਹੈ ਮੈਂ ਕੌਣ ਆ, ਮੈਂ ਕੀ ਕਰ ਸਕਦਾ, ਤੁਹਾਡਾ ਅੱਗੋਂ ਰਿਐਕਸ਼ਨ, ਪਹਿਲਾ ਰਿਐਕਸ਼ਨ ਕੀ ਹੋਏਗਾ?
ਹੂੰ ਪਰ ਤੁਹਾਨੂੰ ਇਹ ਲੱਗਦਾ ਹੈ, ਮੇਰਾ ਰਿਐਕਸ਼ਨ ਤਾਂ ਮੈਂ ਬਹੁਤ ਹਲੀਮੀ ਨਾਲ ਗੱਲ ਕਰੂੰਗਾ। ਮੈਨੂੰ ਰੋਜ਼ ਇਹੋ ਜਿਹੇ ਬਹੁਤ ਸਾਰੇ ਫੋਨ ਆਉਂਦੇ ਆ, ਇਹੋ ਜਿਹੇ ਹਜ਼ਾਰਾਂ ਪੋਲੀਟੀਸ਼ੀਅਨਾਂ ਤੋਂ ਲੈ ਕੇ ਅਫਸਰਾਂ ਤੱਕ ਮੈਂ ਰੋਜ਼ ਡੀਲ ਕਰਦਾ। ਮੇਰੀ ਭੈਣ, ਕਿਉਂਕਿ ਸ਼ਾਇਦ ਤੁਸੀਂ ਹਾਲੇ ਬਹੁਤ ਯੰਗ ਹੋ, ਤੁਹਾਡਾ ਇਸ ਗੱਲਾਂ 'ਚ ਤਜਰਬਾ ਥੋੜਾ ਹੋਣਾ, ਤੁਸੀਂ ਰਿਐਕਟ ਕਰ ਗਏ ਹੋਵੋਗੇ। ਜੇ ਆਇਆ ਵੀ ਹੈ, ਇਦੋਂ ਪਹਿਲਾਂ ਵੀ ਕੀਰਤਨੀਆਂ ਦੇ ਵਿਵਾਦ ਹੋਏ ਆ, ਕਿਹੜਾ ਨਹੀਂ ਹੋਏ ਮੈਨੂੰ ਦੱਸੋ?
ਹੂੰ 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 ਹੂੰ
ਬਹੁਤ ਸਾਰੇ ਕੀਰਤਨੀਆਂ ਦੇ ਵਾਹਿਗੁਰੂ ਨਹੀਂ ਬੋਲਣਾ, ਚੁਪਹਿਰੇ ਸਾਹਿਬ ਦਾ ਵਿਵਾਦ ਹੋਇਆ, ਕੋਈ ਪਹਿਲੀ ਗੱਲ ਥੋੜੀ ਹੈ ਕਿ ਵਿਵਾਦ ਹੋ ਰਿਹਾ ਹੈ। ਪਰ ਪੰਥ ਦੇ ਵਿਵਾਦ ਕੀ ਅਸੀਂ ਖਲਾਰਾ ਪਾ ਕੇ ਨਿਬੇੜਾਂਗੇ? ਮੇਰਾ ਇਹ ਸਵਾਲ ਹੈ।
ਮੈਂ ਤੇ ਪਹਿਲਾਂ
ਜੇ ਘਰ ਦੇ ਵਿੱਚ ਕੋਈ ਮਸਲਾ ਹੋ ਜੇ ਤਾਂ ਚੁੱਪ ਹੋ ਜਾਈਦਾ, ਗੇਟ ਬੰਦ ਕਰਕੇ ਅੰਦਰ ਬਹਿ ਕੇ ਗੱਲ ਨਿਬੇੜੀ ਦੀ ਹੈ।
ਤੇ ਪ੍ਰਧਾਨ ਸਾਹਿਬ ਨੇ
ਲੋਕਾਂ 'ਚ ਰੌਲਾ ਪਾ ਕੇ ਕਿ ਮੁਸਲਮਾਨ ਕੁੜੀ ਸੀ, ਮੁਸਲਮਾਨ ਕੁੜੀ ਸੀ, ਇਹ ਕਹਿ ਕੇ ਅਸੀਂ ਕੀ ਸਾਬਤ ਕਰ ਦਿਆਂਗੇ?
ਕੱਲੀ ਇੱਕ, ਤੁਸੀਂ ਹੁਣ ਮੁਸਲਮਾਨ ਵਰਡ ਨੂੰ ਬੇਸ਼ੱਕ ਹਟਾ ਦਿਓ ਕਿ ਕਿਉਂਕਿ ਉਹ ਆਈ ਹੈ ਨਾ, ਉਹ ਆਈ ਹੈ।
ਤੁਸੀਂ ਵਾਰ-ਵਾਰ ਕਹਿ ਰਹੇ ਹੋ ਨਾ, ਜਿੰਨੀਆਂ ਵੀਡੀਓਜ਼ ਦਿੱਤੀਆਂ, ਜਿੰਨੇ ਇੰਟਰਵਿਊਜ਼ ਦਿੱਤੇ, ਤੁਸੀਂ ਆਹੀ ਗੱਲ ਬੋਲ ਰਹੇ ਹੋ, ਉਹ ਮੁਸਲਮਾਨ ਸੀ ਉਹ। ਫਿਰ ਤੁਸੀਂ ਕਹਿ ਰਹੇ ਹੋ ਕਿ ਕੱਲੀ ਸੱਚ ਦਾ ਪ੍ਰਚਾਰ ਮੈਂ ਨਹੀਂ ਕਰਦੀ, ਉਹਨਾਂ ਨੇ ਕਿਹਾ ਕਿ ਕੱਲੀ ਸੱਚ ਦਾ ਪ੍ਰਚਾਰ ਤੂੰ ਨਹੀਂ ਕਰ ਰਹੀ, ਤੁਸੀਂ ਆਪਦੇ ਮੂੰਹੋਂ ਹੀ ਕਹਿ ਰਹੇ ਹੋ ਕਿ ਤੁਸੀਂ ਸੱਚ ਦਾ ਪ੍ਰਚਾਰ ਕਰਦੇ ਹੋ, ਫਿਰ ਇਹ ਕਾਹਦਾ ਸੱਚ ਹੋਇਆ?
ਮੈਂ ਕੀ ਉਹਦਾ ਧਰਮ ਚੇਂਜ ਕਰ ਦੇਵਾਂ? ਚਾਰ ਤੂੰ ਨਹੀਂ ਕਰਦੀ।
ਜੇ ਘਰ 'ਚ ਕੋਈ ਮਸਲਾ ਹੋ ਵੀ ਗਿਆ ਤੇ ਬਹਿ ਕੇ ਨਿਬੇੜ ਲੈਂਦੇ ਆਪਾਂ ਉਸ ਮਸਲੇ ਨੂੰ।
ਤੇ ਪ੍ਰਧਾਨ ਸਾਹਿਬ ਨੂੰ ਇਸੇ ਵਾਸਤੇ ਤਾਂ ਆਉਣਾ ਚਾਹੀਦਾ ਸੀ ਸਾਹਮਣੇ, ਇੰਨਾ ਵੱਡਾ ਇਸ਼ੂ ਤੇ ਬਣਨਾ ਹੀ ਨਹੀਂ ਸੀ ਜਦੋਂ ਉਹਨਾਂ ਨੇ ਗੱਲ ਹੀ ਪਬਲਿਕ ਤੇ ਛੱਡ ਦਿੱਤੀ। ਜਦੋਂ ਸਿੱਧਾ ਪੁੱਛਿਆ ਗਿਆ ਕਿ ਬੇਅਦਬੀ ਦਾ ਜਵਾਬ ਦਿਓ, ਕਹਿੰਦੇ ਇਹ ਤਾਂ ਪਬਲਿਕ ਡਿਬੇਟ ਦੀ ਗੱਲ ਹੈ, ਪਬਲਿਕ ਨੂੰ ਪੁੱਛ ਲਓ ਤੁਸੀਂ।
ਤੁਹਾਨੂੰ ਇਹ ਗੱਲ ਕਹੀ ਗਈ, ਉਹਨਾਂ ਨੇ ਕਹੀ ਕਿ ਤੁਹਾਡੇ ਪਿਤਾ ਸਮਾਨ ਆ ਮੈਂ, ਜਾਂ ਮੈਂ ਤੁਹਾਡੇ ਪਿਓ ਵਰਗਾ, ਕਹੀ ਇਹ ਗੱਲ?
ਹਾਂ, ਉਹਨਾਂ ਨੇ, ਮੈਂ ਉਸ ਰਿਕਾਰਡਿੰਗ 'ਚ ਵੀ ਇਹ ਗੱਲ ਬੋਲੀ ਕਿ ਮੈਂ, ਹਾਂ, ਇਹ ਇਹ ਗੱਲ ਬੋਲੀ।
ਕਹੀ ਨਾ ਤੁਹਾਨੂੰ ਇਹ ਗੱਲ? ਜੇ ਤੁਹਾਡੇ ਫਾਦਰ ਆ ਸਾਹਮਣੇ ਬੈਠੇ ਆਪਣੇ, ਜੇ ਕੋਈ ਘਰ 'ਚ ਵਿਵਾਦ ਹੋ ਜਾਂਦਾ, ਕੋਈ ਗੱਲ ਹੋ ਜਾਂਦੀ, ਉੱਥੇ ਹੋ ਸਕਦਾ ਤੁਹਾਡੇ ਫਾਦਰ ਹੀ ਗਲਤ ਹੁੰਦੇ, ਤੁਸੀਂ ਕੀ ਕਰਦੇ ਫਿਰ?
ਹਾਂ। ਹੂੰ ਮੇਰੇ ਫਾਦਰ ਮਤਲਬ ਕਿਸ ਵੇ ਤੋਂ ਗਲਤ?
ਕੋਈ ਵੀ ਗੱਲ ਹੋ ਜਾਂਦੀ ਘਰ 'ਚ, ਤੁਹਾਡੇ ਫਾਦਰ ਤੁਹਾਨੂੰ ਝਿੜਕ ਦਿੰਦੇ ਕਿਸੇ ਗੱਲ ਤੋਂ, ਹੋ ਸਕਦਾ ਉਹੀ ਗੱਲ ਉਹੀ ਗਲਤ ਹੁੰਦੇ, ਤੁਸੀਂ ਨਿਵ ਕੇ ਚਲੇ ਜਾਂਦੇ ਨਾ ਕਿ ਪਾਪਾ ਬੈਠੋ, ਆਪਾਂ ਬਹਿ ਕੇ ਗੱਲ ਕਰਦੇ ਹਾਂ,
ਹਾਂ ਹਾਂ, ਤੇ ਬਹਿ ਕੇ ਗੱਲ ਹੋਣੀ ਸੀ, ਬਹਿ ਕੇ ਗੱਲ ਹੋਣੀ ਸੀ। ਤੇ ਵੀਰ ਜੀ, ਮੈਂ ਤਾਂ ਨੀਵੀਂ ਹੋ ਹੀ ਗਈ ਸੀ ਉਸ ਦਿਨ।
ਚਲੇ ਜਾਂਦੇ ਬੰਗਲਾ ਸਾਹਿਬ, ਤੁਸੀਂ ਜਾ ਕੇ ਭਾਈ ਰਣਜੀਤ ਸਿੰਘ ਨੂੰ ਮਿਲਦੇ ਕਿ ਮੈਂ ਪੰਥ ਦੀ ਇੱਕ ਕੀਰਤਨ ਕਰ ਰਹੀ ਹਾਂ ਔਰ ਮੈਂ ਹੌਲੀ ਹੌਲੀ ਮੇਰਾ ਨਾਮ ਬਣ ਰਿਹਾ, ਮੈਨੂੰ ਵੈਸੇ ਅਠਾਰਾਂ ਸਾਲ ਹੋ ਗਏ ਤੁਹਾਨੂੰ ਕੀਰਤਨ ਕਰਦੇ, ਪਰ ਇਹ ਸਨਮਾਨ ਤਾਂ ਸੰਗਤ ਨੇ, ਪੰਥ ਨੇ ਦੇਣਾ ਹੈ।
ਮੈਂ ਤਾਂ ਉਸ ਵੇਲੇ ਹੂੰ ਹੂੰ
ਇੱਥੇ ਲੋਕ ਤੀਹ ਤੀਹ ਚਾਲੀ ਚਾਲੀ ਸਾਲ ਕੰਮ ਕਰਨ ਤੋਂ ਬਾਅਦ ਵੀ ਜਦੋਂ ਪੰਥ ਤੋਂ ਮੁਨਕਰ ਹੋਏ ਤੇ ਪੰਥ ਫਿਰ ਜਵਾਬ ਦਿੰਦਾ। ਅੱਜ ਸਵਾਲ ਇੱਥੇ ਆ ਕੇ ਖੜਾ ਕਿ ਤੁਸੀਂ ਆਪ ਹੀ ਕਹਿ ਰਹੇ ਹੋ ਮੈਂ ਸੱਚ ਦਾ ਪ੍ਰਚਾਰ ਕਰਦੀ ਹਾਂ, ਚਲੇ ਜਾਂਦੇ ਨਿਵ ਕੇ ਕਹਿ ਦਿੰਦੇ ਕਿ ਭਾਈ ਸਾਹਿਬ ਗੱਲ ਨਿਬੇੜ ਦਿੰਦੇ ਆ।
ਮੈਂ ਤੇ ਪਹਿਲੀ ਗੱਲ, ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਕੀ ਲੱਗਦਾ ਕੱਲੀ ਤੂੰ ਹੀ ਆਈ ਹੈ ਜਿਹੜੀ ਸੱਚ ਦਾ ਪ੍ਰਚਾਰ ਕਰਦੀ ਹੈ, ਮੈਂ ਕਿਹਾ ਭਾਈ ਸਾਹਿਬ, ਮੈਂ ਕਦੋਂ ਬੋਲਿਆ ਕਿ ਕੱਲੀ ਮੈਂ ਹੀ ਹਾਂ ਜਿਹੜੀ ਸੱਚ ਦਾ ਪ੍ਰਚਾਰ ਕਰਦੀ ਹੈ? ਮੇਰੇ ਤੋਂ ਪਹਿਲਾਂ ਵੀ ਬਥੇਰੇ ਹੋਣਗੇ, ਮੇਰੇ ਤੋਂ ਬਾਅਦ ਵੀ ਬਥੇਰੇ ਆਣਗੇ।
ਇੱਕ ਵੀਡੀਓ 'ਚ ਤੁਸੀਂ ਇਹ ਕਿਹਾ ਕਿ ਭਾਈ ਪਿੰਦਰਪਾਲ ਸਿੰਘ ਜੀ ਔਰ ਇੱਕ ਨਾਮ ਹੋਰ ਲਿਆ ਸ਼ਾਇਦ ਤੁਸੀਂ, ਕਿ ਉਹਨਾਂ ਤੋਂ ਇਲਾਵਾ ਤਾਂ ਪੰਥ ਕੋਲੇ ਇਸ ਟਾਈਮ ਜਾਂ ਕਦ
ਹਾਂਜੀ, ਹਾਂ, ਸੱਚ ਦਾ ਪ੍ਰਚਾਰ ਕਰਨ ਵਾਲੇ ਲੋਕ ਨਹੀਂ ਨੇ, ਨਹੀਂ ਹੈਗੇ।
ਨਹੀਂ ਹੈਗੇ। ਭਾਈ ਸਰਬਜੀਤ ਸਿੰਘ ਧੁੰਦਾ ਨੇ, ਬਾਬਾ ਬੰਤਾ ਸਿੰਘ ਨੇ,
ਕਿਉਂਕਿ ਵੀਰ ਜੀ, ਉਹ ਉਹ ਜਿਹੜੀਆਂ ਕੁਝ ਰੂਹਾਂ ਸੀ ਉਹ ਬੜੇ,
ਹਾਂ, ਇਸ ਤੋਂ ਪਹਿਲਾਂ ਵੀ ਰੂਹਾਂ ਨਹੀਂ ਆਈਆਂ ਤੁਹਾਨੂੰ ਲੱਗਦਾ?
ਜਿੰਨਾ ਮੈਨੂੰ ਪਤਾ ਹੈ, ਜਿੰਨਾ ਅਸੀਂ ਆਪਣੇ ਯੂਥ ਦੇ ਵਿੱਚ ਵੇਖ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਐਡਮਾਇਰ ਕਰਦੇ ਹਾਂ, ਹੋਰ ਵੀ ਬਥੇਰੇ ਪ੍ਰਚਾਰਕ ਹੋਣਗੇ, ਪਰ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਇੱਕ ਐਸੀ ਗੱਲ ਰੱਖਦੇ ਸਨ, ਕਦੀ ਉਹਨਾਂ ਨੇ ਕੋਈ ਵਿਵਾਦ ਨਹੀਂ ਪਾਇਆ।
ਹੂੰ ਹੂੰ ਭਾਈ ਜਸਬੀਰ ਸਿੰਘ ਖੰਨੇ ਵਾਲੇ,
ਅਸੀਂ ਸਾਰਿਆਂ ਨੂੰ ਸੁਣਦੇ ਹਾਂ ਵੀਰ ਜੀ, ਸਾਰਿਆਂ ਨੂੰ ਸੁਣਦੇ। ਉਹਨਾਂ ਨੇ ਕਿੰਨਾਂ ਨੂੰ ਅੰਮ੍ਰਿਤ ਵੀ ਛਕਾਇਆ ਹੈ, ਵਾਹਿਗੁਰੂ ਵਾਹਿਗੁਰੂ ਕਰਕੇ ਹੀ, ਵਾਹਿਗੁਰੂ ਵਾਹਿਗੁਰੂ ਕਰਕੇ ਅੰਮ੍ਰਿਤ ਛਕਾਇਆ ਹੈ।
ਹਾਂ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਉਹਨਾਂ ਨੇ, ਭਾਈ ਜਸਬੀਰ ਸਿੰਘ ਖੰਨੇ ਵਾਲਿਆਂ ਨੇ।
ਪਰ ਫਿਰ ਵੀ ਸਭ ਤੋਂ ਉੱਚਾ ਦਰਜਾ ਸਾਡੇ ਲਈ ਸੰਤ ਮਸਕੀਨ ਜੀ, ਜਿਨ੍ਹਾਂ ਨੂੰ ਅਸੀਂ ਸੁਣ ਸੁਣ ਕੇ ਹੀ ਅਸੀਂ ਵੱਡੇ ਹੋਏ ਹਾਂ।
ਤੁਸੀਂ ਫਿਰ ਆਪਦੇ ਆਪ ਨੂੰ ਉਸ ਕੈਟਾਗਰੀ 'ਚ ਰੱਖ ਰਹੇ ਹੋ ਕਿ ਉਹ ਦੋਵਾਂ ਤੋਂ ਬਾਅਦ ਤੁਸੀਂ ਹੋ ਤੀਜੇ।
ਨਹੀਂ ਵੀਰ ਜੀ, ਨਹੀਂ, ਮੇਰਾ ਉਸ ਵੀਡੀਓ ਤੇ ਪਹਿਲਾ ਕਮੈਂਟ ਸੀਗਾ ਕਿ ਜਦੋਂ ਕਿਸੇ ਨੇ ਤਿੰਨ ਨਾਮ ਇਕੱਠੇ ਕੀਤੇ ਸਨ, ਮੈਂ ਕਿਹਾ ਸੀ ਮੈਂ ਹੱਥ ਨਾਲ ਮਹਾਨ ਸ਼ਖਸੀਅਤਾਂ ਦੇ ਨਾਲ ਸਾਡਾ ਨਾਮ ਜੋੜਿਆ ਜਾਵੇ।
ਹੂੰ
ਔਰ ਰਹੀ ਗੱਲ ਵੀਰ ਜੀ, ਤੁਸੀਂ ਮੈਨੂੰ ਕੁਐਸਚਨ ਕੀਤਾ ਕਿ ਇਸ ਮੁੱਦੇ ਨੂੰ ਘਰ ਦੇ ਵਿੱਚ ਬਹਿ ਕੇ ਹੀ ਸੁਲਝਾਇਆ ਜਾ ਸਕਦਾ ਸੀ। ਅਗਰ ਮੈਂ ਉੱਥੇ ਕਮੇਟੀ ਵੱਲ ਚਲੀ ਵੀ ਜਾਂਦੀ, ਕੱਲੀ ਇੱਕ ਭੈਣ ਦੇ ਨਾਲ ਇਦਾਂ ਦੀ ਗੱਲਬਾਤ ਨਹੀਂ ਹੋਈ ਸੀ। ਅਗਰ ਉਸ ਕਮਰੇ ਦੇ ਵਿੱਚ ਚਾਰ ਦੀਵਾਰੀ 'ਚ ਬੁਲਾ ਕੇ ਮਸਲਾ ਸੁਲਝਾ ਵੀ ਦਿੰਦੇ ਤਾਂ ਵੀ ਇਹਦਾ ਹੱਲ ਨਹੀਂ ਸੀ ਹੋਣਾ। ਕੱਲ੍ਹ ਨੂੰ ਕਿਉਂ ਨਹੀਂ ਹੋਊਗਾ?
ਹੁਣ ਹੱਲ ਹੋ ਜਾਊਗਾ? ਇਸ ਗੱਲ ਨੂੰ ਇੰਨਾ ਖਿਲਾਰਨ ਤੋਂ ਬਾਅਦ ਜੋ ਤੁਹਾਨੂੰ ਲੱਗ ਰਿਹਾ ਕਿ ਹੱਲ ਨਹੀਂ ਹੋਊਗਾ, ਹੁਣ ਹੱਲ ਹੋ ਜਾਊਗਾ?
ਹੁਣ ਹੱਲ ਹੋਊਗਾ।
ਕੀ ਆਪਦੀ ਆਪਦੇ ਪੰਥ ਦੇ, ਆਪਦੇ ਲੋਕਾਂ ਦੀ, ਆਪਦੇ ਗੁਰੂ ਘਰਾਂ ਦੀ ਬਦਨਾਮੀ ਕਰਕੇ ਮਸਲੇ ਹੱਲ ਹੋ ਜਾਣਗੇ?
ਵੀਰ ਜੀ, ਆਪਣੇ ਪੰਥ ਨੂੰ ਆਹੀ ਦਿੱਕਤ ਆ, ਜਦੋਂ ਇਹਨਾਂ ਨੂੰ ਦਿਖਦਾ ਨਾ ਕਿ ਕੋਈ ਇਹਨਾਂ ਦੀਆਂ ਕਮੀਆਂ ਦੱਸਣ ਵਾਸਤੇ ਇਹਨਾਂ ਨੂੰ ਆ ਗਿਆ, ਤਾਂ ਇਹਨਾਂ ਨੂੰ ਲੱਗਦਾ ਕਿ ਉਹੀ ਸਾਡੇ ਖਿਲਾਫ ਆ।
ਤੁਹਾਨੂੰ ਕੀ ਲੱਗਦਾ ਤੁਸੀਂ ਪਹਿਲੇ ਹੋ? ਅਸੀਂ ਬਤੌਰ ਜਰਨਲਿਸਟ ਦਿੱਲੀ ਕਮੇਟੀ ਨੂੰ ਵਾਹਣੀ ਪਾਇਆ ਹੋਇਆ, ਰੋਜ਼ ਸਵਾਲ ਕਰਦੇ ਇਹਨਾਂ ਨੂੰ। ਆਹੀ ਭਾਈ ਰਣਜੀਤ ਸਿੰਘ ਨੂੰ ਪੱਚੀ ਵਾਰੀ ਸਵਾਲ ਅਸੀਂ ਕੀਤੇ ਐ, ਕਾਲਕਾ ਜੀ ਨੂੰ ਸਵਾਲ ਕਰਦੇ ਆ, ਸਰਸਾ ਜੀ ਨੂੰ ਸਵਾਲ ਕੀਤੇ ਐ, ਇਦੋਂ ਪਹਿਲਾਂ ਸਰਨਾ ਜੀ ਸੀ ਉਹਨਾਂ ਨੂੰ ਸਵਾਲ ਹੋਏ ਐ। ਇੱਥੇ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਰੋਜ਼ ਸਵਾਲ ਕਰਦੇ ਆ, ਬਾਦਲ ਦਲੀਆਂ ਨੂੰ ਸਵਾਲ ਕਰਦੇ ਆ। ਤੁਹਾਨੂੰ ਕਿਹਨੇ ਕਿਹਾ ਸਵਾਲ ਨਹੀਂ ਹੁੰਦੇ?
ਸਵਾਲ ਹੁੰਦੇ ਨੇ ਵੀਰ ਜੀ, ਪਰ ਅਗਰ ਅਸੀਂ ਇਵੇਂ ਚੁੱਪ ਕਰਕੇ ਬਹਿ ਜਾਈਏ ਕਿ ਕੋਈ ਵੀ ਪੰਥਕ ਮਸਲਾ ਹੈ ਕਿ ਅਗਰ ਇਹ ਆਪਣੇ ਆਪਣਿਆਂ ਨੂੰ ਭੰਡ ਰਹੇ ਨੇ, ਅਗਰ ਇਸ ਸੋਚ ਵਿਚਾਰ ਨਾਲ ਚੱਲਾਂਗੇ ਤਾਂ ਫਿਰ ਆਹ ਗੱਲ ਅਸੀਂ ਕਹਿਣ ਵਾਲੇ ਕੋਈ ਨਹੀਂ ਹੁੰਦੇ ਕਿ ਸਾਡੇ ਧਰਮ ਨੂੰ ਛੱਡ ਕੇ, ਕਿ ਸਾਡੇ ਆਪਣੇ ਧਰਮ ਨੂੰ ਛੱਡ ਕੇ।
ਹੂੰ ਫਿਰ ਤੁਹਾਨੂੰ ਆਪਦੀ ਪੀੜ੍ਹੀ ਥੱਲੇ ਵੀ ਸੋਟਾ ਮਾਰਨਾ ਚਾਹੀਦਾ। ਤੁਹਾਡੀਆਂ ਵੀਡੀਓਜ਼ ਆਈਆਂ ਨਾ, ਆ ਨਾਲ ਆਈਆਂ, ਸੰਗਤ ਨੂੰ ਤਾਂ ਨਹੀਂ ਇਹ ਦਿਖ ਰਿਹਾ ਨਾ ਕਿ ਸਕਾ ਭਰਾ ਆਇਆ। ਉਹ ਕਿਹਨੂੰ ਕਿਹਨੂੰ ਦੱਸੋਗੇ ਜਾ ਕੇ?
ਤੁਸੀਂ ਤੁਸੀਂ ਟਰੋਲ ਦੀ ਗੱਲ ਕਰਦੇ ਹੋ।
ਜਦੋਂ ਪੰਥ ਦੀ ਪ੍ਰਚਾਰਕ ਦੀ ਇਹ ਵੀਡੀਓ ਆਵੇ ਕਿ ਸਵਿਮਿੰਗ ਪੂਲ ਦੇ ਵਿੱਚ ਉਹ ਤਾਰੀਆਂ ਲਾ ਰਹੀ ਹੈ ਤੇ ਸਟੇਜਾਂ ਤੇ ਜਾ ਕੇ ਬਾਅਦ ਦੇ ਵਿੱਚ ਉਹ ਵਾਹਿਗੁਰੂ ਵਾਹਿਗੁਰੂ ਕਰਦੀ ਹੈ, ਪੰਥ ਨੂੰ ਕੁਐਸਚਨ, ਇਹਦਾ ਜਵਾਬ ਕੌਣ ਦੇਊਗਾ?
ਮੈਂ ਜਵਾਬ ਦਿੰਦੀ ਹਾਂ, ਮੈਂ ਜਵਾਬ ਦਿੰਦੀ ਹਾਂ, ਮੈਂ ਇਸ ਗੱਲ ਦਾ ਮੈਂ ਜਵਾਬ ਦਿੰਦੀ ਹਾਂ। ਸਵਿਮਿੰਗ ਪੂਲ ਦੀ ਗੱਲ ਆਈ ਹੈ ਨਾ ਵੀਰ ਜੀ, ਉਸ ਸਵਿਮਿੰਗ ਪੂਲ ਦੇ ਵਿੱਚ ਮੈਂ ਹਾਂ, ਮੇਰਾ ਸਗਾ ਭਰਾ ਹੈ, ਸਰ ਮੇਰਾ ਢੱਕਿਆ, ਤਨ ਮੇਰਾ ਢੱਕਿਆ। ਸਾਨੂੰ ਕਹਿ ਰਹੇ ਨੇ ਕਿ ਤੁਸੀਂ ਤਾਂ ਕੁੱਲੜ ਪੀਜ਼ੇ ਵਾਲਿਆਂ ਤੋਂ ਵੀ ਉੱਤੇ ਚਲੇ ਗਏ। ਨਹੀਂ, ਉਹ ਕੋਈ ਪੁੱਛੇ ਉਹ ਕੌਣ ਸਨ? ਤੁਹਾਨੂੰ ਵੀ ਪਤਾ ਹੈ ਉਹਨਾਂ ਦੀ ਇੱਕ ਵੀਡੀਓ ਲੀਕ ਹੋਈ ਸੀ। ਸੰਗਤਾਂ ਨੇ ਮੇਰੀ ਔਰ ਮੇਰੇ ਸਗੇ ਭਰਾ ਦੀ ਐਸੀ ਕਿਹੜੀ ਅਸ਼ਲੀਲ ਵੀਡੀਓ ਵੇਖ ਲਈ ਜੋ ਸਾਨੂੰ ਉਹਨਾਂ ਦੇ ਨਾਲ ਕੰਪੇਅਰ ਕੀਤਾ? ਸਵਿਮਿੰਗ ਪੂਲ ਦੇ ਵਿੱਚ ਮੈਂ ਆ, ਮੇਰਾ ਸਗਾ ਭਰਾ ਹੈ, ਮੇਰਾ ਕੋਈ ਤਨ ਦਾ ਕੋਈ ਅੰਗ ਨਹੀਂ ਦਿਖ ਰਿਹਾ, ਸਰ ਮੇਰਾ ਢੱਕਿਆ ਹੋਇਆ, ਇਸ 'ਚ ਕਿਹੜੀ ਅਸ਼ਲੀਲ ਹਰਕਤ ਕਰਤੀ?
ਨਾ ਪਾਓ ਵੀਡੀਓਜ਼।
ਕਿਉਂ ਨਾ ਪਾਈਏ? ਕਿਉਂ ਸਾਨੂੰ ਸਿੱਖਾਂ ਨੂੰ ਲਾਈਫ ਇੰਜੋਏ ਕਰਨ ਦਾ ਕੋਈ ਹੱਕ ਨਹੀਂ?
ਅਸੀਂ ਵੀ ਕਰਦੇ ਹਾਂ, ਸਾਰੇ ਹੀ ਕਰਦੇ ਨੇ, ਹਰ ਬੰਦਾ ਪਬਲਿਕ ਡੋਮੇਨ ਵਾਲਾ ਲਾਈਫ ਇੰਜੋਏ ਕਰਦਾ। ਇਹਦਾ ਮਤਲਬ ਅਸੀਂ ਆਪਦਾ ਬੈੱਡਰੂਮ ਤੇ ਸਵਿਮਿੰਗ ਪੂਲ ਲੋਕਾਂ ਨੂੰ ਥੋੜੀ ਦਿਖਾਉਣ ਲੱਗ ਜਾਂਗੇ ਜਾ ਕੇ।
ਅਸੀਂ ਬੈੱਡਰੂਮ ਦਿਖਾ ਰਹੇ ਹਾਂ। ਬੈੱਡਰੂਮ ਔਰ ਸਵਿਮਿੰਗ ਪੂਲ 'ਚ ਬਹੁਤ ਫਰਕ ਹੈ ਵੀਰ ਜੀ। ਅਸੀਂ ਸਗੇ ਭੈਣ ਭਰਾ ਹਾਂ। ਅਗਰ ਕੱਲ੍ਹ ਨੂੰ ਕੋਈ ਇੱਦਾਂ ਦੀ ਵੀਡੀਓ ਆਉਂਦੀ ਕਿ ਮੇਰੇ ਕੋਈ ਹਸਬੈਂਡ ਹੁੰਦੇ ਇੱਦਾਂ ਦੀ ਹਰਕਤ ਉੱਦਾਂ ਦੀ, ਤਾਂ ਸਾਨੂੰ ਕੁੱਲੜ ਪੀਜ਼ੇ ਵਾਲਿਆਂ ਨਾਲ ਨਾਮ ਜੋੜਿਆ ਜਾਂਦਾ। ਹੁਣ ਇੱਕ ਤੁਹਾਡੇ ਸਵਿਮਿੰਗ ਪੂਲ ਵਾਲੇ ਕੁਐਸਚਨ ਤੋਂ ਮੈਨੂੰ ਇੱਕ ਗੱਲ ਹੋਰ ਯਾਦ ਆ ਗਈ ਕਿ ਸਾਨੂੰ ਇਹ ਤੱਕ ਕਿਹਾ ਗਿਆ ਕਿ ਇਹ ਬੀਬੀ ਆਪਣੇ ਭਰਾ ਨੂੰ ਕਹਿ ਰਹੀ ਹੈ ਤੇਰੀ ਸੇਵਾ ਤੇ ਮੈਂ ਰਾਤ ਨੂੰ ਕਰਦੀ ਹਾਂ।
ਹੂੰ।
ਹੈ ਨਾ ਜੀ? ਹੁਣ ਉਸ ਦੀ ਦਸ ਸੈਕਿੰਡ ਦੀ ਕਲਿੱਪ ਕੱਢ ਲਈ, ਕਿੱਡਾ ਗਲਤ ਮਤਲਬ, ਮੇਰੇ ਵਰਗੀ ਵੀ ਕੋਈ ਸੁਣੇ, ਯਾਰ ਇਹ ਇਹਦੀ ਗੰਦੀ ਜ਼ੁਬਾਨ ਇਸ ਲੇਡੀ ਦੀ ਕਿ ਤੇਰੀ ਸੇਵਾ ਤੇ ਮੈਂ ਰਾਤ ਨੂੰ ਕਰਦੀ ਆ। ਇਹਦਾ ਮਤਲਬ ਕੀ ਸੀ? ਅਸੀਂ ਉਸ ਵੇਲੇ ਸਮਾਗਮ ਤੇ ਜਾ ਰਹੇ ਸੀ ਰਾਤ ਨੂੰ। ਮੈਂ ਆਪਣੇ ਭਰਾ ਨੂੰ ਬੋਲਿਆ, ਸਮਾਗਮ ਖਤਮ ਹੋ ਲੈਣ ਦੇ, ਸਾਡੇ 'ਚ ਹਸੀ ਮਜ਼ਾਕ ਵੀ ਹੁੰਦਾ, ਲੜਾਈ ਝਗੜੇ ਵੀ ਹੁੰਦੇ ਨੇ। ਮੇਰਾ ਕਹਿਣ ਦਾ ਮਤਲਬ ਹੀ ਇਹੀ ਸੀ, ਇੱਕ ਵਾਰੀ ਪ੍ਰੋਗਰਾਮ ਕਰਾ ਕੇ ਆ ਜਾ, ਮੈਂ ਤੈਨੂੰ ਇਸ ਪੂਲ ਦੇ ਵਿੱਚ ਧੱਕਾ ਨਾ ਦਿੱਤਾ ਤੇ ਮੈਂ ਵੀ ਪ੍ਰਭਲੀਨ ਨਹੀਂ। ਬਸ ਲੋਕਾਂ ਨੇ ਆ ਨਹੀਂ ਵੇਖਿਆ, ਬਸ ਇਹ ਦੇਖ ਲਿਆ ਕਿ ਬੀਬੀ ਨੇ ਇੰਨੀ ਗੱਲ ਕਰਤੀ ਕਿ ਮੈਂ ਤੇ ਤੈਨੂੰ ਤੇਰੀ ਸੇਵਾ ਮੈਂ ਰਾਤ ਨੂੰ ਕਰਾਂਗੀ।
ਭੈਣ ਮੇਰੀ, ਇਹ ਲੋਕਾਂ ਨੂੰ ਨਹੀਂ ਪਤਾ ਨਾ ਉਹ ਤੁਹਾਡਾ ਭਰਾ ਹੈ।
ਤੇ ਫਿਰ ਤਾਂ ਹੀ
ਸੰਗਤ ਨੂੰ ਨਹੀਂ ਪਤਾ ਨਾ, ਮੈਨੂੰ ਵੀ ਨਹੀਂ ਪਤਾ ਸੀ ਜਦੋਂ ਤੱਕ ਤੁਸੀਂ ਨਹੀਂ ਦੱਸਿਆ। ਜਦੋਂ ਤੁਸੀਂ ਉਹ ਵੀਡੀਓ ਦੇਖਦੇ ਹੋ ਤਾਂ ਤੁਹਾਡੇ ਜ਼ਿਹਨ ਦੇ ਵਿੱਚ ਸੌ ਤਰ੍ਹਾਂ ਦੀਆਂ ਗੱਲਾਂ ਆ ਜਾਂਦੀਆਂ ਕਿ ਇੱਕ ਪ੍ਰਚਾਰਕ, ਇੱਕ ਕੀਰਤਨੀ ਬੀਬੀ ਜਿਹਨੂੰ ਅਸੀਂ ਸੁਣ ਰਹੇ ਹਾਂ, ਉਹ ਗੁਰੂ ਘਰ ਦੀ ਗੱਲ ਕਰ ਰਹੀ ਹੈ, ਉਹਦੀ ਜਦੋਂ ਇਹੋ ਜਿਹੀ ਵੀਡੀਓ ਆਊਗੀ, ਤੁਸੀਂ ਦੱਸ ਰਹੇ ਹੋ ਹੁਣ ਕਿ ਉਹ ਭਰਾ ਹੈ, ਸੰਗਤ ਨੂੰ ਨਹੀਂ ਪਤਾ ਉਹ ਭਰਾ ਹੈ ਤੁਹਾਡਾ। ਤੁਸੀਂ ਮੈਨੂੰ ਇਹ ਦੱਸੋ, ਜੇ ਤੁਸੀਂ ਨਾਰਮਲੀ ਉਹ ਵੀਡੀਓ ਦੇਖੋ ਤੇ ਤੁਹਾਨੂੰ ਨਹੀਂ ਪਤਾ ਉਹ ਭਰਾ ਹੈ, ਕੀ ਤੁਸੀਂ ਡਬਲ ਮੀਨਿੰਗ ਨਹੀਂ ਸੋਚੋਗੇ?
ਓਬਵੀਅਸਲੀ ਓਬਵੀਅਸਲੀ ਬਿਲਕੁਲ ਕੱਢਾਂਗੇ ਵੀਰ ਜੀ, ਬਿਲਕੁਲ। ਮੈਂ ਤੇ ਖੁਦ ਕਹਿ ਰਹੀ ਹਾਂ ਕਿ ਅਗਰ ਮੇਰੇ ਸਾਹਮਣੇ ਕਿਸੇ ਬੀਬੀ ਦੀ ਆ ਵੀਡੀਓ ਆਵੇ ਕਿ ਇੱਕ ਨਾਲ ਉਹਦੇ ਸਿੰਘ ਖੜਾ, ਉਹ ਦਾਰੂ ਨੂੰ ਪ੍ਰਮੋਟ ਕਰ ਰਿਹਾ ਹੈ।
ਹੂੰ
ਹੁਣ ਸਾਨੂੰ ਇਸ ਗੱਲ ਤੇ ਟਰੋਲ ਕੀਤਾ ਗਿਆ ਕਿ ਇਹ ਬੀਬੀ ਦਾਰੂ ਦਾ ਪ੍ਰਚਾਰ ਕਰਦੀ ਹੈ। ਹੁਣ ਉਸ ਵਲੌਗ ਦੇ ਵਿੱਚ ਮੈਂ ਕਲੀਅਰਲੀ ਬੋਲਿਆ ਆਪਣੇ ਭਰਾ ਨੂੰ ਕਿ ਭਰਾ, ਪਾਣੀ ਦੀ ਬੋਤਲ ਸੌ ਰੁਪਏ ਦੀ ਹੈ, ਕੋਕ ਦੀ ਬੋਤਲ ਵੀ ਸੌ ਰੁਪਏ ਦੀ ਹੈ, ਇਹਦੇ ਚੋਂ ਆਪਾਂ ਕੀ ਪੀਏ?
ਹੂੰ
ਉਹ ਕਹਿੰਦਾ ਡਿਊਟੀ ਫ੍ਰੀ ਤੋਂ ਦਾਰੂ ਪੀ ਲਓ। ਇਹਦਾ ਮਤਲਬ ਆ ਥੋੜ੍ਹੀ ਹੈ ਕਿ ਅਸੀਂ ਦਾਰੂ ਪੀਣ ਬਹਿ ਗਏ, ਅਸੀਂ ਦਾਰੂ ਦਾ ਪ੍ਰਚਾਰ ਕਰਨ ਲੱਗ ਗਏ।
ਹੂੰ
ਅਸੀਂ ਸਗੋਂ ਸਰਕਾਰ ਨੂੰ ਤੰਜ ਕੱਸਿਆ ਸੀ ਕਿ ਜਿਹੜੀ ਪਾਣੀ ਦੀ ਬੋਤਲ ਬਾਹਰ ਵੀਹ ਰੁਪਏ ਦੀ ਮਿਲਦੀ ਹੈ, ਉਹੀ ਪਾਣੀ ਦੀ ਬੋਤਲ ਏਅਰਪੋਰਟ ਤੇ ਸੌ ਰੁਪਏ ਦੀ ਮਿਲਦੀ ਹੈ, ਤੇ ਪਾਣੀ ਮਹਿੰਗਾ ਹੈ, ਸ਼ਰਾਬ ਸਸਤੀ ਹੈ। ਕਿ ਸਾਡੀਆਂ ਸਰਕਾਰਾਂ ਨੇ ਸਾਡੇ ਯੂਥ ਨੂੰ ਨਸ਼ਿਆਂ ਦੇ ਵਿੱਚ ਇੰਨਾ ਪ੍ਰਮੋਟ ਕਰ ਦਿੱਤਾ ਹੈ। ਪਰ ਲੋਕਾਂ ਨੇ ਗੱਲ ਬਣਾਤੀ, ਇਹ ਬੀਬੀ ਤਾਂ ਦੇਖੋ ਇੱਕ ਤਰਫ ਕੀਰਤਨ ਕਰਦੀ ਹੈ, ਦੂਜੇ ਪਾਸੇ ਇਹ ਸ਼ਰਾਬ ਦਾ, ਦਾਰੂ ਦਾ ਪ੍ਰਚਾਰ ਕਰਦੀ ਹੈ।
ਢੱਡਰੀਆਂ ਵਾਲੇ ਨੇ ਵੀ ਇੱਕ ਇਹੋ ਜਿਹੀ ਵੀਡੀਓ ਪਾਈ ਸੀ, ਤੁਹਾਡੇ ਯਾਦ ਹੈ?
ਨਹੀਂ, ਕਿਹੜਾ ਸਾਡੇ ਹੱਥ 'ਚ ਕੋਈ ਪੈਗ ਦਾ ਗਿਲਾਸ ਵੇਖਿਆ?
ਨਹੀਂ ਨਹੀਂ, ਤੁਸੀਂ ਉਹ ਦੇਖੀ ਸੀ ਵੀਡੀਓ? ਢੱਡਰੀਆਂ ਵਾਲੇ ਨੇ ਇੱਕ ਵੀਡੀਓ ਪਾਈ ਸੀ ਡਿਊਟੀ ਫ੍ਰੀ ਤੋਂ ਲੰਘਦੇ ਹੋਏ ਕਿ ਇੱਥੇ ਸ਼ਰਾਬ ਮਿਲਦੀ ਹੈ, ਥੱਲੇ ਬਹੁਤ ਫੁੱਲ ਉੱਥੇ ਵੀ ਪਏ ਸੀ ਕਮੈਂਟਾਂ 'ਚ, ਉਵੇਂ ਹੀ ਤੁਹਾਨੂੰ ਪਏ।
ਹਾਂ, ਲੰਘ ਰਹੇ ਨੇ, ਲੰਘ ਰਹੇ ਨੇ, ਲੰਘ ਰਹੇ ਨੇ। ਨਹੀਂ, ਮੈਂ ਹੁਣ ਪੁੱਛਾਂ, ਮੈਂ ਹੁਣ ਪੁੱਛਾਂ, ਹੁਣ ਮੈਂ ਪੁੱਛਾਂ ਕਿ ਕਿਸੇ ਨੇ ਉਹਨਾਂ ਨੂੰ ਪੈਗ ਲਾਉਂਦੇ ਵੇਖ ਲਿਆ ਜਾਂ ਕਿਸੇ ਨੇ ਸਾਡੇ ਹੱਥ 'ਚ ਗਲਾਸ ਫੜਿਆ ਵੇਖ ਲਿਆ?
ਹੂੰ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਸ ਇਹਨਾਂ ਨੂੰ ਕਲੀਅਰਲੀ ਇਹਨਾਂ
ਕਿ ਤੁਸੀਂ ਮਜ਼ਾਕ ਦੇ ਵਿੱਚ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਆਪਣੇ ਮੂੰਹ ਚੋਂ ਕੋਈ ਵੀ ਗੱਲ ਕਰ ਦੋਗੇ, ਇਹਦਾ ਮਤਲਬ ਇਹ ਆਇਆ ਨਾ। ਠੀਕ।
ਲੇਕਿਨ ਇਹਦੇ ਵਿੱਚ ਕੀ ਕਹਿੰਦੇ ਨੇ, ਇਹਨੇ ਬਹੁਤ ਸਾਰੀਆਂ ਗਲਤ ਗੱਲਾਂ ਕੀਤੀਆਂ ਨੇ। ਇੱਕ ਤੇ ਇਹਦਾ ਜਿਹੜਾ ਮਤਲਬ ਕਿ ਭਰਾ ਸੀਗਾ ਤੇ ਇਹ ਇਹ ਦੋਨੋਂ ਜਣੇ ਟਰੈਵਲ ਕਰ ਰਹੇ ਸੀਗੇ, ਠੀਕ ਹੈ।
ਹੂੰ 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 ਹੂੰ
ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਆਪਣੇ ਭਰਾ ਨੂੰ ਕਹਿੰਦੀ, ਜਦੋਂ ਉੱਥੇ ਪਿਕ, ਮਤਲਬ ਕਿ ਜਿੱਥੇ ਕੀਰਤਨ ਕਰਨ ਗਏ ਸੀ, ਪ੍ਰੋਗਰਾਮ ਕਰਨ ਗਏ, ਉਸ ਤੋਂ ਬਾਅਦ ਨਾ ਇਹ ਜਾ ਕੇ ਉਹਨੂੰ ਕਹਿੰਦੀ ਆਪਣੇ ਵਲੌਗ ਦੇ ਵਿੱਚ ਕਹਿੰਦੀ ਕਿ ਤੁਹਾਨੂੰ ਕਿਹੜੀ ਏਅਰ ਹੋਸਟਸ ਜਿਹੜੀ ਹੈ ਨਾ ਉਹ ਪਸੰਦ ਆਈ।
ਹੂੰ ਹੂੰ ਹਾਲਾਂਕਿ ਕੀਰਤਨ ਕਰਨ ਵਾਲੀ ਖੁਦ ਉਹਨੂੰ ਕੀਰਤਨ ਦਾ ਹੱਕ ਹੈ ਕਿ ਤੂੰ ਕੀਰਤਨ ਕਰਨਾ ਹੈ।
ਵੇਖੋ ਕਿੰਨੀ ਗਲਤ ਗੱਲ ਹੈ। ਹਾਂ,
ਕੀਰਤਨ ਕਰਨ ਵਾਲੀ ਖੁਦ ਆਪਣੇ ਭਰਾ ਨੂੰ, ਸਕੇ ਭਰਾ ਨੂੰ ਇਦਾਂ ਦੀਆਂ ਗੱਲਾਂ ਪੁੱਛਣ ਡਈ ਹੈ, ਠੀਕ ਹੈ।
ਲੇਕਿਨ ਇਹਨੂੰ ਪੁੱਛਿਆ ਗਿਆ ਨਾ ਫਿਰ ਇਹਨੂੰ ਕਿਹਾ, ਇਹਨੂੰ ਇਹੀ ਕਿਹਾ ਗਿਆ ਸੀ ਕਿ ਜਾਂ ਤੂੰ ਕੀਰਤਨ ਕਰਨਾ ਛੱਡ ਦੇ ਜਾਂ ਵਲੌਗਿੰਗ ਕਰਨੀ ਛੱਡ ਦੇ।
ਤੁਸੀਂ ਇਹ ਗੱਲ ਛੱਡੋ ਐਸੀ ਕਿ
ਇਹਨੇ ਕਿਹਾ ਜੀ ਮੈਂ ਜਿਹੜਾ ਹੈ ਨਾ ਉਹ ਕੀਰਤਨ ਛੱਡ ਦਵਾਂਗੀ, ਮੈਂ ਵਲੌਗਿੰਗ ਨਹੀਂ ਛੱਡ ਸਕਦੀ।
ਵਲੋਗਿੰਗ ਨਹੀਂ। ਤੇ ਕਿੰਨੀ ਮਾੜੀ ਗੱਲ ਹੈ, ਹੈਂ। ਤੇ ਫਿਰ ਇਹ ਆਪਣੇ ਆਪ ਨੂੰ ਕਿਵੇਂ ਸੱਚਾ ਕਹਿ ਸਕਦੀ ਹੈ?
ਅੱਛਾ, ਫਿਰ ਇਹ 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 ਚੀਜ਼ਾਂ ਕਹਿੰਦੀ ਕਿ ਮੈਂ ਸਹੀ ਹਾਂ, ਬਾਕੀ ਸਾਰੇ ਗਲਤ ਨੇ।
ਹੁਣ ਆਪਾਂ ਜਿੰਨਾ ਵੀ ਇਹਦਾ ਇੰਟਰਵਿਊ ਸੁਣਿਆ ਹੈ, ਇਹਦੇ ਵਿੱਚ ਇਹਨੇ ਇਹੀ ਦੱਸਿਆ, ਬੇਸ਼ੱਕ ਉਹ ਗਲਤ ਗੱਲਾਂ ਵੀ ਕਰਨ ਦੀ, ਲੇਕਿਨ ਉਹ ਉਹਨਾਂ ਨੂੰ ਦੂਸਰੇ ਪੁਆਇੰਟ ਆਫ View ਤੇ ਲੈ ਕੇ ਉਹਨਾਂ ਨੂੰ ਸੱਚ ਕਹੀ ਜਾ ਰਹੀ ਹੈ, ਠੀਕ ਹੈ।
ਆਪਣੇ ਆਪ ਦੇ ਕੋਈ ਹਾਂ ਹਾਂ
ਹਾਲਾਂਕਿ ਜੋ ਵੀ ਸੀ, ਤੁਸੀਂ ਸਵਿਮਿੰਗ ਪੂਲ ਤੇ ਗਏ ਹੋ, ਤੁਸੀਂ ਪਾਣੀ 'ਚ ਗਏ ਹੋ, ਜੋ ਵੀ ਹੈ, ਠੀਕ ਹੈ, ਤੁਸੀਂ ਉਹਦੇ ਵਿੱਚ ਆ ਕੀਤਾ, ਮੈਂ ਤੈਨੂੰ ਤੇਰੀ ਖਾਤਰ ਤਵਾਜ਼ਾ ਤੇ ਰਾਤ ਨੂੰ ਕਰਾਂਗੀ।
ਹਾਲਾਂਕਿ ਵੇਖ, ਇੱਕ ਚੀਜ਼ ਹੈ, ਇੱਕ ਚੀਜ਼ ਹੈ ਕਿ ਇੱਕ ਚੀਜ਼ ਹੈ ਕਿ ਇਹ ਅਗਰ ਕੀਰਤਨ ਕਰਦੀ ਹੈ, ਠੀਕ ਹੈ, ਜਾਂ ਇਹਨੂੰ ਨਹਾਉਣ ਦੀ ਐਵੇਂ ਦੀ ਵੀਡੀਓ ਕੋਈ ਸ਼ੇਅਰ ਹੀ ਨਹੀਂ ਕਰਨਾ ਚਾਹੀਦੀ। ਮਤਲਬ ਇਹ ਤੇ ਹਾਂ ਇਹ ਚੀਜ਼ ਹੈ ਨਾ, ਫਿਰ ਉਹ ਆਮ ਜ਼ਿੰਦਗੀ ਗੁਜ਼ਾਰੇ,
ਬੇਸ਼ੱਕ, ਹਾਂਜੀ। ਫਿਰ ਤਾਂ ਤੁਸੀਂ ਫੇਮ ਲੈਣ ਵਾਸਤੇ ਕੁਝ ਵੀ ਕਰੋਗੇ। ਤੁਸੀਂ ਕੀਰਤਨ ਛੱਡ ਦਿੱਤਾ, ਤੁਸੀਂ ਫੇਮ ਲੈਣ ਵਾਸਤੇ ਕੁਝ ਵੀ ਕਰ ਲੋਗੇ ਫਿਰ ਤੇ।
ਆਮ ਜ਼ਿੰਦਗੀ ਆਮ ਜ਼ਿੰਦਗੀ ਗੁਜ਼ਾਰੇ ਨਾ ਫਿਰ।
ਹਾਂਜੀ, ਫਿਰ ਇਹ ਆਪਣੇ ਕੀਰਤਨ ਛੱਡ ਦੇ ਨਾ, ਲੋਕਾਂ ਨੂੰ ਮਤਲਬ ਕਿ ਜਿਹੜੀ ਸਲਾਹ ਦੇਣੀ, ਮਸ਼ਵਰੇ ਦੇਣੇ, ਉਹ ਖਤਮ ਕਰ ਦੇ, ਆਪਣੀ ਜ਼ਿੰਦਗੀ ਗੁਜ਼ਾਰੇ, ਵਲੋਗਿੰਗ ਕਰੇ, ਪਾਠ ਕਰਨੇ ਛੱਡ ਦੇ।
ਹਾਂ, ਪਾਠ ਕਰਨਾ ਛੱਡ ਦੇਵੇ।
ਬਾਕੀ ਇਹਦਾ ਇੱਕ ਪਾਰਟ ਰਹਿ ਗਿਆ ਯਾਰ, ਉਹ ਵੀ ਵੇਖਦੇ ਆ ਕਿ ਉਹਦੇ ਵਿੱਚ ਕੀ ਆਪਣੇ ਆਪ ਨੂੰ ਕੀ ਸਾਬਤ ਕਰਦੀ ਹੈ, ਕੀ ਨਹੀਂ। ਲਾਸਟ ਪਾਰਟ ਹੋਏਗਾ ਤੇ ਆਪਣੇ ਵੀਰਾਂ ਭੈਣਾਂ ਦੇ ਨਾਲ ਉਹ ਵੀ ਸ਼ੇਅਰ ਕਰਦੇ ਆ। ਬਾਕੀ ਮਿਲਦੇ ਹਾਂ ਜੀ ਇਹਦੇ ਅਗਲੇ ਪਾਰਟ ਵਿੱਚ, ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ।